ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਦਾ ਅੱਡਾ ਵੀ ਸਾਰੇ ਵੀਰਾਂ ਦਾ ਠੀਕ ਹੈ। ਲਓ ਭਾਈ, ਉੱਠ ਖੜੇ ਟਾਈਮ ਨਾਲ ਹੀ 7 ਕੁ ਵਜੇ ਤੇ ਲਾਈਟ ਲੂਟ ਆ ਗਈ ਸੀ ਰਾਤ ਹਨਾ, ਸਾਰੇ ਲਾਈਟ ਲੂਟ ਜਗੀ ਜੁਗੀ ਐ, ਪਤਾ ਨਹੀਂ ਕੀ ਹਿਸਾਬ ਦਾ। ਚਲੋ ਜੀ, ਲੈ ਕੇ ਬਾਬੇ ਦਾ ਨਾਂ ਖੋਲੀਏ ਖੁੱਡੇ, ਦੇਖੀਏ ਕੀ ਹਾਲ ਆ ਕਬੂਤਰਾਂ ਦਾ। ਲਓ ਜੀ, ਪਹਿਲੇ ਨੰਬਰ ਤੇ ਛੜੇ ਗੁਲਾਬੀ ਕੰਡ ਤੇ ਹਰੀ ਕਾਂਤ। ਇਹ ਕਬੂਤਰ ਵਿਹਲਾ ਸੀਗਾ ਤੇ ਅੱਜ ਯਾਰ ਕਬੂਤਰ ਐਸ਼ ਰੱਖੀ ਹੋਇਆ ਬਾਬੇ ਹਨਾ, ਪਤਾ ਨਹੀਂ ਕੱਲ ਮੰਨ ਕੇ ਚੱਲ ਘੰਟਾ ਡੇਢ ਘੰਟਾ ਬਦਾਮ ਲੇਟ ਹੋ ਗਏ ਹਨਾ, ਉਸ ਕਰਕੇ ਰੱਖੀ ਪਏ ਆ। ਤੇ ਜਾਂ ਕੋਈ ਮਾੜੀ ਮੋਟੀ ਕੋਈ ਗੱਲਬਾਤ ਹੋ ਜਾਂਦੀ ਆ। ਅੱਜ ਤਾਂ ਸਾਰੇ ਕਬੂਤਰ ਐਸ਼ ਰੱਖੀ ਪਏ ਯਾਰ, ਸਾਰੇ ਦੇ ਸਾਰੇ ਹੀ, ਕਮਾਲ ਹੋ ਗਈ। ਇੱਕ ਕਬੂਤਰ ਵਿਹਲਾ ਸੀਗਾ ਤੇ ਹਜੇ ਹੋਰ ਵਿਹੜਾ ਕੋਈ ਫੜ ਕੇ ਵਿਹਲਾ ਹੋਇਆ ਤਾਂ। ਹਾਂ, ਕਿਵੇਂ ਐ? ਲਿਬੜਿਆ ਫਿਰਦਾ, ਕੀ ਹੋ ਗਿਆ? ਲੜ ਕੇ ਆਇਆ ਘਰੋਂ? ਹੈਂ? ਫੇਰ ਕੀ ਕਰਦੀ ਐ?
ਖੇਡੀ ਜਾਂਦਾ ਸੀ।
ਕੀ ਖੇਡੀ ਜਾਂਦਾ ਸੀ? ਹੈਂ?
ਮਿੱਟੀ ਨਾਲ।
ਮਿੱਟੀ ਨਾਲ ਕੀ ਖੇਡਣਾ ਸੀ?
ਉੱਤੇ ਮੋਰਾ ਪਿਆ ਸੀ, ਪਾਣੀ ਪਿਆ ਸੀ।
ਅੱਛਾ ਅੱਛਾ, ਠੀਕ ਹੈ। ਆਇਆ ਫਿਰ ਚੱਲ ਗਏ।
ਠੀਕ।
ਹੈਂ?
ਕਿੱਥੇ?
ਤੂੰ ਕਿੱਥੇ ਜਾਣਾ? ਤੂੰ ਚੀਜ਼ ਲੈਣ ਜਾਣਾ ਹੈ?
ਹਾਂ।
ਆਹ ਦੇਖੀ, ਬੜਾ ਹੁਸ਼ਿਆਰ ਹੈ। ਆਇਆ ਕਰਾਂ, ਘਰੇ ਚੱਲਦੇ ਫਿਰ ਚੀਜ਼ ਲੈਣ ਵੀ ਚੱਲਾਂਗੇ। ਲਓ ਜੀ, ਆਪਣੇ ਨਾਲ ਤਾਂ ਨਹੀਂ ਵਿਹਲੇ ਵੂਲੇ ਸੀਗੇ ਤੇ ਆ ਚੋਬਰ ਓਹਲਾ ਲਾਉਂਦਾ ਆਪਦੇ ਜਾਨਵਰਾਂ ਦੇ ਇੱਥੋਂ। ਛੱਡ ਦੇ ਭਾਈ, ਹੈਂ, ਤੇਰੇ ਜਾਣ ਤੋਂ ਪਹਿਲਾਂ ਘਰੇ ਪਹੁੰਚ ਜਾਣਗੇ। ਇਹ ਕਹਿੰਦਾ ਵੀ ਜਿਹੜੇ ਜਿਹੜੇ ਲੱਗੇ ਆ, ਕਹਿੰਦਾ ਉਹ ਤਾਂ ਇੱਥੋਂ ਛੱਡ ਦਿੰਦੇ ਆਪਾਂ, ਉਡਾ ਦਿੰਦੇ ਹੈਗੇ, ਤੇ ਜਿਹੜੇ ਨਹੀਂ ਲੱਗੇ ਉਹ ਕਹਿੰਦਾ ਗੱਟੇ 'ਚ ਪਾ ਕੇ ਲੈ ਜਾਵਾਂਗੇ ਨਾ। ਮੈਂ ਕਿਹਾ ਇਹ ਗੱਲ ਵੀ ਸਹੀ ਆ, ਇਹ ਤਾਂ ਜਾਣਗੇ, ਬੇਫਿਕਰ ਹੋ ਜਾ। ਨਿਗਾਹ ਰੱਖੀ ਜਾਏਂਗਾ ਆਪਣੇ ਕਬੂਤਰਾਂ ਤੇ? ਹਾਂ, ਦੇਖੀ ਜਾਏਂਗਾ? ਕਿਉਂ ਨਹੀਂ ਦੇਂਦਾ? ਕੁੱਤਾ ਤੈਨੂੰ ਚੀਜ਼ੀ ਦਵਾਵਾਂਗੇ।
ਤੇ ਕਬੂਤਰ ਵੀ ਤਾਂ ਉੱਡ ਗਏ।
ਕਿੱਥੇ ਉੱਡ ਗਿਆ?
ਉੱਤੇ ਬਾਹਰ, ਅਖਬਾਰ ਲਿਆਂਦਾ ਸੀ।
ਛੱਡ ਦੇ।
ਛੱਡ ਦੋ।
ਆ ਲੈ, ਤੂੰ ਵੀ ਲੈ, ਤੂੰ ਵੀ ਲੈ ਪਾਕਿਸਤਾਨੀ ਨਾਲ ਓਹਲਾ। ਪਾਕਿਸਤਾਨੀ ਸਿਆਲਕੋਟੀ ਹੈ ਸਾਡੇ। ਏ ਹਾਏ ਹਾਏ ਹਾਏ, ਉਹ ਤੇਰੀ, ਉਹ ਕਿੱਧਰ ਗਿਆ ਓਏ?
ਚਾਚੂ।
ਉੱਡ ਗਿਆ। ਭੈਣ ਮੂਧਾ ਹੀ ਹੋ ਗਿਆ ਸੀ ਇਹ ਤਾਂ। ਆ ਸਾਤੇ ਜਿਹੇ ਕਿਹਨੇ ਬਣਾਏ ਇਹਦੇ?
ਇਹ ਸਾਤੇ ਉਹਦੇ ਰੰਗ ਲਾਇਆ ਤਾ ਆਪਾਂ।
ਅੱਛਾ ਅੱਛਾ, ਉਦਣ ਇਹ ਲਾਇਆ ਸੀ ਇਹਦਾ ਠੱਪੇ।
ਕਦੋਂ ਗਏ ਸੀ?
ਇਹ ਓਹਲਾ ਹੀ ਗਲਤ ਲੱਗ ਗਿਆ ਸੀਗਾ। ਹਾਂ।
ਚਾਚੂ, ਮੈਂ ਗੇਟ ਖੋਲ੍ਹੀ ਜਾਂਦਾ ਸੀ, ਉੱਧਰ ਇੱਕ ਕਬੂਤਰ ਕਹਿੰਦਾ ਸੀ, ਉੱਪਰ ਉੱਡ ਗਿਆ।
ਉੱਡ ਗਿਆ ਸੀ? ਚੱਲ ਕੋਈ ਨਾ, ਫਿਰ ਹੋਰ ਉਡਾਉਣੇ ਆਪਾਂ।
ਇੱਥੇ ਮੁੱਧਾ ਹੋ
ਓਏ, ਇਹਦਾ ਵੀ ਓਹਲਾ ਲਾ ਦਈਏ। ਲੈ ਫਿਰ ਹੁਣ ਤੈਨੂੰ ਮੈਂ ਓਹਲਾ ਲਾ ਕੇ, ਜਦੋਂ ਅਸੀਂ ਪੁਰਾਣੇ ਜ਼ਮਾਨੇ 'ਚ ਓਹਲੇ ਲਾਉਂਦੇ ਸੀ।
ਅਮਰੀਕੀ ਵਾਂਗੂ।
ਨਹੀਂ, ਅਮਰੀਕੀ ਵਾਂਗੂ ਓਹਲਾ ਮੈਂ ਸਹੀ ਲਾਉਂਗਾ। ਓਹਲਾ ਤਾਂ ਬਾਹਲੇ ਉੱਚੀ ਉੱਚੀ ਲਾਇਆ ਉਹਦੇ ਤਾਂ, ਖੜ ਜਾ, ਵੇਖ ਕਿੰਨੀ ਉੱਚੀ ਜਾਊਗਾ ਹੁਣ। ਬਹੁਤ ਉੱਚੀ ਜਾ ਵੜਿਆ, ਬਹੁਤ ਵਾਕਈ।
ਬਹੁਤ ਉੱਚੀ ਜਾ ਵੜਿਆ। ਛਤਰੀ ਤੋਂ ਉੱਤੇ ਜਾ ਵੜਿਆ।
ਐ ਨਾ ਪਹਿਲਾਂ ਬਾਹਲੇ ਜ਼ੋਰ ਦੀ ਮਾਰਦੇ ਸੀ, ਹੁਣ ਤਾਂ ਐਂ ਹੌਲੀ ਤੋਂ ਮਾਰਨ ਲੱਗ ਗਿਆ ਨਾ, ਫਿਰ ਪਾਣੀ ਪੂਣੀ ਵਾਲੇ ਕਬੂਤਰ। ਹਾਂ, ਤੇਰਾ ਓਹਲਾ ਮਾਰ ਕੇ।
ਲਿਆ, ਤੇਰਾ ਓਹਲਾ ਮਾਰ।
ਉਡਾ ਜਾ ਤਾਂ।
ਚੱਕ ਲੀਜੀਏ, ਚੱਕ ਲੀਜੀਏ। ਹੁਣ ਤਾਂ ਇਹ ਵੀ ਉੱਡਣ ਲੱਗ ਗਈ। ਆਇਆ ਫਿਰ, ਕਿੱਥੇ ਭੱਜ ਲੇਗੀ। ਲਓ ਜੀ, ਗੱਟਾ ਕਰਦਾ ਪੈਕ, ਠੀਕ ਹੈ। ਚਾਰ ਪੰਜ ਇਹਦੇ ਚ ਪਾ ਦੇ ਤੇ ਇੱਕ ਇਹਨੂੰ ਵੀ ਲੈ ਜਾ ਪਾ ਕੇ। ਤੈਨੂੰ ਗੱਟੇ ਚ ਪਾ ਲਗੇ, ਗੱਟੇ ਚ ਪਾ ਲਗੇ ਤੈਨੂੰ। ਚੱਲ ਕੋਈ ਨਹੀਂ ਹੁੰਦਾ, ਫੰਗ ਤਾਂ ਆਈ ਆ, ਉਹ ਜਮਾਂਦਰੂ ਆ। ਉਹ ਆਪਣੇ ਕਬੂਤਰ ਲੈ ਗਿਆ।
ਹੋਰ ਲੈ ਆਉਂਗਾ ਤੇਰੇ, ਲੈ ਜਾ ਓਏ। ਹੈਂ?
ਉਹ ਆਪਣੇ ਕਬੂਤਰ ਲੈ ਗਿਆ ਚੋਰੀ ਕਰਕੇ।
ਚੋਰੀ ਕਰਕੇ ਲੈ ਤੇਰੇ ਕਬੂਤਰ।
ਲਓ ਜੀ, ਇੱਕ ਰੱਤਾ ਵਿਹਲਾ ਹੋ ਗਿਆ ਤੇ ਇਹਨੂੰ ਵੀ ਛੱਡਦੇ ਆ, ਹਨਾ। ਕਾਫੀ ਲੇਟ ਆ, ਦੂਜੇ ਕਬੂਤਰ ਨਾਲੋਂ 1.5 ਘੰਟਾ ਲੇਟ ਛੱਡਿਆ ਬਈ ਆਪਾਂ ਇਹਨਾਂ ਨੂੰ। ਤੇ ਇੱਕ ਵਿਹਲਾ ਹੋ ਗਿਆ ਜੀ ਹਰੇ ਗੁਲਾਬੀ ਟੂਸੇ ਵਾਲਾ ਨਵਿਆਂ ਚੋਂ, ਇਹਨੂੰ ਵੀ ਛੱਡ ਦੇਗੇ। ਲਓ ਜੀ, ਤੇ ਇੱਕ ਇਹ ਵੀ ਵਿਹਲਾ ਹੋ ਗਿਆ ਆਪਣਾ ਹਰਾ ਫੂੰਜਾ ਤੇ ਗੁਲਾਬੀ ਟੂਸੇ ਵਾਲਾ, ਹਨਾ। ਚੱਲ ਹਾ ਹਾ, ਵੜਦਾ ਰੱਬ ਚ ਭਾਈ ਕੇਰਾਂ ਦਾ। ਬਸ ਉਹੀ ਫਾਲਟ ਹੈ ਬਈ, ਕੱਲ 1.5 ਘੰਟਾ ਲੇਟ ਪਾਤੇ ਤੇ 1.5 ਘੰਟਾ ਵਿਹਲੇ ਲੇਟ ਹੋਇਆ, ਹਨਾ। ਸਿੱਧਾ ਹੀ ਹਿਸਾਬ ਹੈ, ਇਹ ਟਾਈਮ ਟੂ ਟਾਈਮ ਹੋਇਆ ਪਿਆ ਇਹਨਾਂ ਦਾ ਵੀ ਕੰਮ ਵੀ 10:30 ਵਜੇ ਬਦਾਮ ਪਾ ਦੇਣੇ ਆ ਬਸ, ਵੱਧ ਤੋਂ 11 ਤੋਂ ਪਹਿਲਾਂ ਪਹਿਲਾਂ ਪਾਉਣੇ ਆ। ਕੱਲ ਦਾ 12 ਵੱਜ ਗਏ ਸੀ ਆਪਾਂ। ਤੇ ਇੱਕ ਇਹ ਜਾਨਵਰ ਵੀ ਵਿਹਲਾ ਹੋ ਗਿਆ ਬਈ, ਸੱਜੀ ਗੁਲਾਬੀ ਬਗਲ ਵਾਲਾ ਨਵਿਆਂ ਚੋਂ। ਇਹਦੀ ਅੱਜ ਤੀਜੀ ਉਡਾਈ ਹੈ ਜਮਾਂ, ਠੀਕ ਹੈ। ਚੱਲ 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 ਸ਼ੇਰਾ। ਤੇ ਦੂਜੇ ਆਪਾਂ ਨਹੀਂ ਉਡਾਉਂਦੇ ਜਿਹੜੇ ਨਹੀਂ ਵਿਹਲੇ, ਹਨਾ, ਆਪਾਂ ਨੂੰ ਕੋਈ ਚੱਕਰ ਨਹੀਂ, ਕੋਈ ਨਾ ਇੱਕ ਦਿਨ ਲੇਟ ਛੱਡ ਲਾਂਗੇ, ਪਰ ਰੈਸ਼ ਤੇ ਕਬੂਤਰ ਨਹੀਂ ਛੱਡਣਾ ਬਈ। ਲਓ ਜੀ, ਤੇ ਇੱਕ ਛੱਡ ਦਈਏ ਹਰੇ ਟੂਸੇ ਵਾਲਾ ਆਪਣਾ ਪੁਰਾਣਾ ਕਬੂਤਰ, ਇਹ ਵੀ ਵਿਹਲਾ। ਮਾੜਾ ਮੋਟਾ ਪਾਣੀ ਇੱਕ ਅੱਧਾ ml, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂ ਤੁਹਾਨੂੰ ਪਤਾ ਪਹਿਲਾਂ ਪਾਣੀ ਤੇ ਉੱਡਿਆ ਹੋਇਆ, ਬਾਜ਼ੀਆਂ ਬੂਜ਼ੀਆਂ ਵੀ ਦੋ ਉੱਡਿਆ ਹੋਇਆ ਇਹ, ਤਾਂ ਕਰਕੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇਹ ਘੰਡ ਖਾਂ ਤਾਂ ਬਈ ਜਮਾਂ ਤੜਕੇ ਦਾ ਛੱਡਿਆ ਹਨਾ, ਉਹ ਕਬੂਤਰ ਬਹੁਤ ਸੋਹਣਾ ਫਿਰਦਾ ਜੇ ਯਾਰ। ਸੱਜੀ ਹਰੀ ਕਾਂਤ ਗੁਲਾਬੀ ਘੰਡ, ਕੱਲਾ ਹੀ ਫਿਰਦਾ ਸੀ ਤੜਕੇ ਦਾ। 7 ਵਜੇ ਛੱਡਤਾ ਸੀ ਸਹੀ ਉਹਨੂੰ। ਇਹ ਛੱਡਿਆ ਲਗਭਗ ਆਪਾਂ 8:30 ਵਜੇ ਨਾ, ਗੱਪ ਨਹੀਂ ਮਾਰਦੇ। ਓ ਮਾਈ ਗੌਡ, ਵੱਡਾ ਕਬੂਤਰ ਮਿਸਿੰਗ ਹੋ ਗਿਆ ਸੀ ਬਈ। ਇਹਨੂੰ ਇੱਧਰ ਕਰ ਮਾੜਾ ਜਿਹਾ, ਬਾਹਰ ਕੱਢੀਂ, ਪਰਾਂ ਨਾ ਡਿੱਗ ਪਏ ਕਿਤੇ ਜਾ ਕੇ ਥੱਲੋਂ, ਮੁੜ ਕੇ ਧੌਣ ਤੁੜਾ ਲੇ ਫੜਦਾ। ਬੱਚਾ ਰਹਿ ਗਿਆ ਸੀ ਬਈ, ਦੂਜੇ ਦਾ ਲੈ ਗਿਆ ਸੀ, ਇਹ ਭੁੱਲ ਗਿਆ ਸੀ ਚੋਬਰ, ਹੁਣ ਲੈਣ ਆਇਆ ਇਹਨੂੰ ਦੂਰੀ ਯਾਰ ਸਾਰਾ। ਲਓ ਜੀ, ਤੇ ਇੱਕ ਕਬੂਤਰ ਆ ਕੇ ਬੈਠ ਗਿਆ 10 ਵਜੇ। ਹਾਂ, ਇਹਨੂੰ ਲਾਹੁਣੇ ਆਪਾਂ, ਚਾ ਲਾਹ ਕੇ ਲਿਆ। ਜਿਹੜਾ ਸਾਰਿਆਂ ਤੋਂ ਪਹਿਲਾਂ 7 ਵਜੇ ਛੱਡਿਆ ਸੀ ਨਾ, 10 ਵਜੇ ਬਹਿ ਗਿਆ ਬਈ। ਇਹਨਾਂ ਨੂੰ ਦਿੱਕਤ ਹੈ ਕਬੂਤਰ ਨੂੰ ਯਾਰ, ਜਾਂ ਤਾਂ ਮਲੱਪ ਮਲੁੱਪ ਜਾਂ ਕੋਈ ਹੋਰ ਪ੍ਰੋਬਲਮ ਆ ਨਾ, ਕਬੂਤਰ ਝੰਡ ਪੱਟਦਾ ਯਾਰ। ਉਹ ਜਦੋਂ ਉੱਡ ਕੇ ਆਉਂਦਾ ਨਾ, ਉੱਡ ਕੇ ਆਉਂਦਾ ਕਬੂਤਰ ਦਾ ਮਤਲਬ ਕਿ ਝੰਡ ਪੱਟਣ ਦਾ ਨਾ, ਨੱਕ ਤੋਂ ਐ ਵਾਲ ਪੱਟ ਲੈਂਦਾ ਇਹ। ਲਓ ਜੀ, ਤੇ ਆਪਣੀ ਵੀ ਰਾਇ ਹੋਈ ਜਾਂਦੀ ਹੈ ਹੁਣ ਕਬੂਤਰੀ ਸਾਂਭਣ ਦੀ। ਤੇ ਟਾਈਮ
ਜਿੱਥੇ ਇਹਨਾਂ ਬਲਗਾ ਦੇਖਣਾ।
ਉਹ ਦੇਖੋ ਟਾਈਮ ਤੇ ਕੀ ਹੋ ਗਿਆ। ਲੋਕ ਕਬੂਤਰ ਸਾਂਭਣ ਲੱਗਦੇ ਆ ਤੜਕੇ 4 ਵਜੇ ਤੋਂ, ਤੇ ਅਸੀਂ ਸਾਂਭਣ ਲੱਗਦੇ ਆ 10 ਵਜੇ ਤੋਂ। ਸਾਡੀ ਰਾਇ ਬਣਦੀ ਆ ਵੀ ਅਸੀਂ ਕਬੂਤਰ ਸਾਂਭ ਕੇ ਕੱਲ੍ਹ ਨੂੰ ਬਾਜੀ ਛੱਡਣਾ ਹਨਾ। ਚੱਕਰ ਕੀ ਨਾ ਕਿ ਪਿੰਡੋਂ ਮੁੰਡਾ, ਉਹਦਾ ਕਬੂਤਰ ਸੰਭਾਈ ਜਾਂਦੇ ਆਪਾਂ ਗੋਸ਼ੇ ਦਾ, ਤੇ ਰਾਇ ਮੇਰੀ ਵੀ ਸੀ ਸਾਂਭਣ ਦੀ ਇਹਨੂੰ। ਮੈਂ ਪਾਣੀ ਭਿਉਂਤਾ ਸੀਗਾ ਰਾਤ। ਤੇ ਚੱਕਰ ਕੀ ਹੋਇਆ ਨਾ, ਜਦੋਂ ਤੜਕੇ ਅਲਾਰਮ ਜੇ ਵੱਜੇ ਵੁੱਜੇ ਤੇ ਮੈਨੂੰ ਨਾ ਸੁਪਨੇ ਜੇ 'ਚ ਹੀ ਮੈਨੂੰ ਐਂ ਲੱਗੇ ਮੈਂ ਉੱਠ ਕੇ ਇਹਨੂੰ ਪਾਣੀ ਲਾਤਾ ਹੁੰਦਾ ਕਬੂਤਰੀ ਨੂੰ। ਮੈਨੂੰ ਆਹ ਵਹਿਮ ਜੇ 'ਚ ਰਹਿ ਗਿਆ ਵੀ ਮੈਂ ਉੱਠ ਕੇ ਪਾਣੀ ਲਾਤਾ ਸੀ, ਸੁਪਨਾ ਆਈ ਜਾਂਦਾ। ਤੇ ਮੈਂ ਤੜਕੇ ਉੱਠ ਕੇ ਦੇਖਿਆ, ਮੈਂ ਯਾਰ ਭੈਣ ਨਾ ਪਾਣੀ ਤਾਂ ਉਵੇਂ ਦਾ ਉਵੇਂ ਹੀ ਪਿਆ ਯਾਰ ਹਨਾ, ਤੇ ਇਹ ਤਾਂ ਛੇੜੇ ਹੀ ਨਹੀਂ। ਮੈਂ ਤੇ ਪਾਣੀ ਕਿਹੜਾ ਲਾਈਗਾ, ਵੇਖਾਂ ਪਾਣੀ ਕਿਹੜਾ ਲਾਉਣਾ ਸੀ ਹਨਾ ਕਬੂਤਰੀ ਨੂੰ ਯਾਰ ਮੈਂ, ਤਾਂ ਕਰਕੇ। ਤੇ ਫਿਰ ਕਬੂਤਰੀ ਨੇ ਰਿਹਾਇਸ਼ ਰੂਸ਼ ਵੀ ਨਹੀਂ ਸਾਫ਼ ਹੈ।
ਸੁਪਨੇ 'ਚ ਪਾਣੀ ਲਾਤਾ। ਫਿਰ ਹੁਣ ਕਬੂਤਰੀ ਰਿਹਾਇਸ਼ ਰੂਹਸ਼ ਸਾਫ਼ ਕਰੀ ਜਾਂਦੀ ਹੈ ਤੇ ਦੇ ਕੇ ਡੇਢ ਦੋ ਤੇ ਛੱਡ ਦਾਂਗੇ ਕੱਲ੍ਹ ਨੂੰ।
ਲਿਆਂਦੀ ਹੈ।
ਹੈਂ, ਕਿਹੜੀ ਲਿਆਂਦੀ?
ਆਹ ਜੜੀ ਬੂਟੀ ਨਾਲ ਹੀ ਉੱਡਣਗੇ, ਹੁਣ ਨੀ ਕਬੂਤਰ ਉੱਡਦੇ।
ਓ ਹੋ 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 ਹੋ।
ਸਿਰਫ ਇਹਦੇ ਨਾਲ ਉੱਡਣਗੇ।
ਲਓ ਜੀ, ਇੱਕ ਕਬੂਤਰ ਹੋਰ ਆ ਕੇ ਬੈਠ ਗਿਆ, ਖੱਬੇ ਹਰੇ ਟੂਸੇ ਵਾਲਾ ਬਈ, 10 ਵੱਜ ਕੇ 25 ਮਿੰਟਾਂ ਤੇ ਖੱਬੇ। ਤੇ ਆਪਣੀ ਕਬੂਤਰੀ ਵੀ ਦਿਸ ਗਈ ਬਈ ਚੌਥੇ ਦਿਨ ਅੱਜ, ਖੱਬੀ ਗੁਲਾਬੀ, ਸੱਜੀ ਗੁਲਾਬੀ ਬਗਲ ਵਾਲੀ, ਠੀਕ ਹੈ। ਤੇ ਉਹ ਜਾਂਦਾ ਗਾਹਾਂ, ਦੋਵੇਂ ਬਗਲਾਂ, ਘੰਡ ਬੋਤਲ ਤੇ ਪੱਲਿਆਂ ਵਾਲਾ ਹੋ ਜਾਂਦਾ ਸਾਡਾ ਅੰਦਰ ਨੂੰ, ਠੀਕ ਹੈ। ਉਹ ਆ ਕੇ ਬਹਿ ਗਈ ਵੀ ਚੌਥੇ ਦਿਨ ਅੱਜ ਕਬੂਤਰੀ, ਚੌਥਾ ਦਿਨ ਜਾਂਦਾ। ਕੱਲ੍ਹ ਸਾਰਾ ਦਿਨ ਦੀ ਸੀ ਤੇ ਉਹ ਵੀ ਤੁਹਾਨੂੰ ਮੈਂ ਥਿਉਰੀ ਲਾ ਕੇ ਦੱਸੂਗਾ ਵੀ ਕੀ ਹੋਇਆ ਹੋਊਗਾ ਇਹਦੇ ਨਾਲ ਕੱਲ੍ਹ ਦੇ ਦਿਨ ਤੇ। ਉਧਰ ਬਹਿ ਗਿਆ। ਲਓ ਜੀ, ਹਰੇ ਖੂੰਜ ਵਾਲਾ ਹੀ ਬਹਿ ਗਿਆ ਆਪਣਾ ਪਾਸੇ 10 ਵੱਜ ਕੇ 28 ਮਿੰਟਾਂ ਤੇ। ਉਹਦਾ ਪੱਕਾ ਟਿਕਾਣਾ ਛਪੈਦੇ 'ਚ, ਉਹ ਉੱਥੇ ਬਹਿ ਕੇ ਦੁਪਹਿਰ ਨੂੰ ਘਰੇ ਆਊਗਾ। ਲਓ ਜੀ, ਤੇ ਸੱਜੀ ਗੁਲਾਬੀ ਬਗਲ ਵਾਲਾ ਵੀ ਸਿੱਧਾ ਆ ਗਿਆ ਬਈ ਅੱਜ 10 ਵੱਜ ਕੇ 35 ਮਿੰਟਾਂ ਤੇ ਬਾਬੇ, ਠੀਕ ਹੈ। ਸਿਰਫ ਦੋ ਕਬੂਤਰ ਰਹਿ ਗਏ, ਇੱਕ ਰੱਤਾ ਤੇ ਇੱਕ ਹਰੇ ਗੁਲਾਬੀ ਟੂਸੇ ਵਾਲਾ। ਤੇ ਇੱਕ ਕਬੂਤਰੀ ਆਪਣੀ ਹੋ ਬੈਠੀ, ਇੱਕ ਆਪਣਾ ਛਪੈਦੇ 'ਚ ਬੈਠਾ ਹੈ। ਹਰੇ ਗੁਲਾਬੀ ਟੂਸੇ ਵਾਲੇ ਵੀ ਆ ਕੇ ਬੈਠ ਗਿਆ ਆਪਣਾ 10 ਵੱਜ ਕੇ 45 ਮਿੰਟਾਂ ਤੇ ਬਈ। ਲਾਈ ਜਾਂਦੇ ਅੰਦਰ ਯਾਰ, ਕਬੂਤਰ ਉੱਡੀ ਜਾਂਦੇ ਦੂਰੀ ਦੂਰੀ ਯਾਰ। ਫੁੰਜ ਵਾਲਾ ਵੀ ਆ ਗਿਆ ਬੈਠਣ ਨੂੰ ਤਾਂ ਖੈਰ। ਲਾ ਕੇ ਕਬੂਤਰਾਂ ਨੂੰ ਪਾਉਣ ਵੀ ਬਦਾਮ ਤੇ ਜਿਹੜੇ ਉੱਡ ਗਏ ਸਾਰੇ ਕਬੂਤਰ ਅੰਦਰ ਲੈ ਆਂਦੇ ਲਗਭਗ ਤਾਂ। ਫੁੰਝਿਆਂ ਨੂੰ ਤਾਂ ਰੱਖੇ, ਇੱਕ ਤਾਂ ਕਾਂਤਰਾਂ ਨੂੰ ਤਾਂ ਰੱਖਿਆ। ਦਵਣੀ ਬਦਾਮ ਕੱਟੀ ਜਾਂਦਾ, ਮੈਂ ਨਾਲ ਦੀ ਨਾਲ ਰੱਖੀ ਜਾਂਦਾ ਇਹਨਾਂ ਨੂੰ, ਠੀਕ ਹੈ, ਟਾਈਮ ਨਾਲ। ਤੇ ਵੋਟਾਂ ਦਾ ਵੀ ਜੋਰਾਂ ਸ਼ੋਰਾਂ ਤੇ ਰਿਜ਼ਲਟ ਚੱਲ ਰਿਹਾ, ਮੁੰਡਿਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਹੋਇਆ ਵੀ ਕੋਈ, ਹਾਂ, ਉਹ ਅੱਗੇ ਉਹ ਟੱਪ ਗਿਆ, ਅੱਗੇ ਉਹ ਟੱਪ ਗਿਆ, ਜਿਵੇਂ ਕਿ ਜਿੱਤਾਂ ਜਿੱਤਾਂ। ਰੱਤਾ ਵੀ ਆ ਕੇ ਬੈਠ ਗਿਆ, 11 ਵੱਜ ਕੇ 15 ਮਿੰਟਾਂ ਤੇ ਆ ਗਿਆ ਬਈ, ਇਹਨੂੰ ਵੀ ਲਾ ਲਗੇ। ਬਸ ਇਹੀ ਸੀਗਾ ਲਾਸਟ ਕਬੂਤਰ ਤੇ ਇੱਕ ਕਬੂਤਰ ਆਪਣਾ ਨਿੰਮ 'ਚ ਬੈਠਾ। ਹਾਂਜੀ ਮੇਰੇ ਵੀਰੋ, ਆ ਗਏ ਬਈ ਫੇਰ ਇੱਧਰਲੇ ਘਰੇ। ਗਏ ਤਾਂ ਵੈਸੇ ਘਰੇ ਰੋਟੀ ਖਾਣ ਸੀਗੇ ਆਪਾਂ, ਪਰ ਖਾ ਕੇ ਨਹੀਂ ਆਏ, ਠੀਕ ਹੈ। ਵਰਤ ਰੱਖ ਲਿਆ ਬਸ ਇੱਕ ਹਿਸਾਬ ਤੇ ਅੱਜ ਦਾ ਦਿਨ। ਰੋਟੀ ਖਾਣੀ ਨਹੀਂ ਆਪਾਂ, ਗੱਲ ਹੀ ਮੁੱਕਦੀ ਹੈ ਯਾਰ। ਵਾਹਿਗੁਰੂ ਸੱਚੇ ਪਾਤਸ਼ਾਹ ਦਾਤਿਆ ਮਿਹਰ ਕਰੀਂ। ਲਓ ਜੀ, ਸਭ ਨੇਰੀ ਦਾ ਰੇਤਾ ਦਵਣੀ ਨੂੰ ਦਿੱਤਾ ਚੱਕ ਆਉਂਦਿਆਂ ਨੂੰ, ਇਹ ਬਹੁਤ ਵਧੀਆ ਕੀਤਾ। ਮੈਟ ਮੂਟ ਵੀ ਧੋਤੇ ਸਾਰੇ ਲਗਭਗ, ਠੀਕ ਹੈ, ਤੇ ਓਕੇ ਆ ਰਿਪੋਰਟਾਂ। ਤੇ ਕਬੂਤਰੀ ਦੇਖ ਯਾਰ ਜਿਹੜੀ ਸਾਂਭਣ ਦੀ ਰਾਏ ਆ, ਮਤਲਬ ਸਾਂਭੀ ਜਾਂਦੇ ਆ ਇੱਕ ਹਿਸਾਬ ਤੇ। ਪਾਣੀ ਪੂਣੀ ਤਾਂ ਮੈਂ ਭਿਉਂ ਹੀ ਦੇਣਾ ਹੋਣਾ ਚੱਕ ਕੇ, ਹਨਾ। ਲਓ ਜੀ, ਤੇ ਕਬੂਤਰਾਂ ਨੂੰ ਰੱਜਵਾਂ ਪਾਣੀ ਰੱਖ ਦਈਏ। ਆਇਓ, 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 ਆਇਓ। ਬਸ ਕਰੋ, ਬਾਹਲਾ ਡੱਕ ਕੇ ਪੀ ਗਏ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਥੱਲੜਿਆਂ ਨੂੰ ਵੀ ਰੱਖ ਦਈਏ। ਆਇਓ, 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 ਆਇਓ। ਗਿਆ, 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 ਗਿਆ ਅੰਦਰ। Wow, beautiful. ਇਹ ਵੀ ਇਦੋਂ ਅਗਲੀ ਉਡਾਈ ਤੋਂ ਸਿੱਧਾ ਆ ਜਾਊਗਾ ਬਸ, ਹਨਾ। ਅੱਜ ਸਿੱਧੇ ਹੋਣ ਦੀ ਚੱਸ ਕਰਦਾ ਸੀਗਾ ਛਤਰੀ ਤੇ, ਬਸ ਗੱਲ ਕਰ ਵੀ ਬੈਠਾ ਨਹੀਂਗਾ। ਐ ਸ਼ੇਰਾ ਭੈਣਾ ਕੱਟੇ ਵਰਗਾ ਪਿਆ ਹੁੰਦਾ ਵੀ ਤੇ ਚੱਲ ਛੱਡ ਯਾਰ, ਕੋਈ ਗੱਲ ਨਹੀਂ।
ਬਿੱਠਾਂ ਹੀ ਬਾਹਲੀਆਂ ਖਰਾਬ ਮਾਰੀ ਜਾਂਦੀ ਆ ਬਾਬਿਓ ਆਪਣੀ ਸਾਂਭਣ ਵਾਲੀ ਕਬੂਤਰੀ। ਤਾਂ ਦਿਖਾਵਾਂ ਤੁਹਾਨੂੰ ਮੈਂ ਚੱਕ ਕੇ। ਦੇਖੋ ਜੀ, ਹਰੀ ਬਿੱਠ ਐਨ ਜਮਾਂ ਹਰੀ। ਇੱਕ ਤਾਂ ਹੁੰਦੀ ਆ ਹਲਕੀ ਹਨਾ, ਪਿਓਰ ਹਰੀ ਮਾਰੀ ਜਾਂਦੀ ਆ। ਖੰਡ ਖਿੱਚ ਕੇ ਰੱਖ ਕੰਮ, ਹੋਰ ਹਰੀਆਂ ਕਰ ਜਾ, ਕੋਈ ਗੱਲ ਨਹੀਂ, ਚੜਾਵਾਂਗੇ ਪੜਾ ਛੱਡਾਂਗੇ ਬਾਈ ਜੀ, ਜਿੰਨੇ ਵਜੇ ਮਰਜ਼ੀ, ਉਹ ਤੇਰੀ ਮਰਜ਼ੀ, ਅਸੀਂ ਧੱਕਾ ਨਹੀਂ ਕਰਦੇ ਤੇਰਾ। ਦੇਖੋ ਬਾਬਿਓ ਹਨੇਰੀ ਦਾ ਕਮਾਲ। ਐਨ ਮੋਟਰਸਾਈਕਲ ਇੱਕ ਤਾਂ ਆਪਣਾ ਪਹਿਲੇ ਹੀ ਨਵਾਂ ਸੀ ਨਾ, ਉੱਤੋਂ ਮੋਡੀਫਾਈ ਕਰਤਾ ਹਨੇਰੀ ਨੇ ਤੈਨੂੰ ਜਮਾਂ। ਦੇਖੋ, ਓਹੋ, ਪਹਿਲਾਂ ਇਹਨੂੰ ਸਾਫ਼ ਕਰਾਂ ਬਈ ਮੈਂ, ਫਿਰ ਥੋੜਾ ਜਿਹਾ ਕੰਮ ਜਾ ਕੇ ਬਣਾਉਣਾ ਮੈਂ ਦੁਕਾਨ ਤੇ, ਖਾਣ ਖੂਣ ਚੀਜ਼ੀ ਲਿਆਉਣੀ, ਰੋਟੀ ਤਾਂ ਖਾਣੀ ਨਹੀਂ ਅੱਜ। ਲਓ ਜੀ, ਤੇ ਕਬੂਤਰੀ ਦੇਖਦੇ ਫਿਰਦੇ ਵੀ ਆਪਣੀ ਗੁਲਾਬੀ ਬਗਲ ਵਾਲੀ। ਨਾਲੇ ਤਾਂ ਦੁਕਾਨ ਤੋਂ ਥੋੜੀ ਖਾਣ ਚੀਜ਼ੀ ਲੈਣ ਗਿਆ ਸੀ ਨਾ ਮੈਂ, ਤੇ ਨਾਲੇ ਮੈਂ ਕਿਹਾ ਨਾਲ ਦੀ ਨਾਲ ਪਤਾ ਲੱਗਦਾ ਤੇ ਕਬੂਤਰੀ ਤੇ ਵੀ ਨਿਗਾਹ ਮਾਰ ਲਈਏ। ਤੇ ਇਹ ਪਰ ਦਿਖੀ ਨਹੀਂ ਯਾਰ ਅੰਦਰ ਦੀ। ਇੱਕ ਤਾਂ ਅੜਬ ਵਾਲੇ ਯਾਰ, ਆਹੀ ਨਾ ਘਰ ਦੇ ਨੇੜੋਂ ਆ ਬਹਿ ਬਹਿ ਮੁੜ ਜਾਂਦੇ ਆ, ਪਰ ਐ ਨਹੀਂ ਭੈਣ ਨੇ ਕੱਬੇ ਵਾਲੇ ਆ, ਆਹੀ ਰੌਲਾ ਇਹਨਾਂ ਦਾ ਬਸ, ਹੋਰ ਕੋਈ ਚੱਕਰ ਨਹੀਂ। ਕੰਗ੍ਰੈਚੁਲੇਸ਼ਨਸ ਮੇਰੇ ਵੀਰੋ, ਆ ਗਈ ਕਬੂਤਰੀ, ਚੌਥੇ ਦਿਨ ਘਰੇ ਆਈ ਆ ਬਈ। ਕਰੋ ਕਰਾਂ ਮਹਾਰਾਣੀ ਦੇ ਦਰਸ਼ਨ, ਉਹ ਬੈਠੀ। ਚਲੋ ਕਰਾਂ ਮੈਨੂੰ ਥੋੜਾ ਜਿਹਾ, ਮੈਂ ਬਾਥਰੂਮ ਸੇ ਆਇਆ ਵਾਂ ਹਨਾ, ਸੂਸੂ ਕਰਿਆ, ਉਦੋਂ ਬਾਅਦ ਆ ਕੇ ਲਾਉਣਾ, ਮੇਰਾ ਪ੍ਰੈਸ਼ਰ ਬਣਿਆ ਪਿਆ ਸਹੀ ਦੱਸਾਂ ਤੁਹਾਨੂੰ ਮੈਂ। ਆ ਗਈ ਭਾਈ, ਨੈਟ ਤੇ ਆ ਕੇ ਬਹਿ ਗਈ, ਬਸ ਲਾਈ ਜਾਣਾ ਮੈਨੂੰ ਐ ਕਿਵੇਂ ਨਾ ਕਿਵੇਂ ਅੰਦਰ ਤੜ। ਨੇੜੇ ਹੀ ਆ ਬਈ ਕੰਮ, ਛਤਰੀ ਤੇ ਬਹਿ ਗਈ ਸੀਗੀ ਉਸ ਤੇ, ਉਹ ਛਤਰੀ ਨੀਵੀਂ ਕਰਕੇ ਖੁੱਡੇ ਚ ਲਾਉਂਦਾ ਸੀਗਾ ਤੇ ਖੁੱਡੇ ਦੀ ਬਾਰੀ ਤੇ ਬੈਠ ਗਈ ਆ ਕੇ ਹਨਾ। ਚੱਲ ਕੋਈ ਚੱਕਰ ਨਹੀਂ, ਵੜ ਜਾ ਖੰਡ ਯਾਰ, ਕਿਉਂ ਨਖਰੇ ਕਰੀ ਜਾਂਦੀ? 4 ਦਿਨ ਹੋ ਗਏ ਤੇਰੇ ਮੂੰਹ ਕਣੀ ਝਾਕੇ ਤੈਨੂੰ, ਭੈਣ ਦੀ ਵੱਡੀ ਰਾਣੀ ਸੁੰਦਰਾ ਇਹ। ਚੱਲ ਅੰਦਰ, ਚੱਪਲ ਮਾਰੂ ਨਹੀਂ ਤੇਰੇ ਮੈਂ। ਚੱਲ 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 ਅੰਦਰ ਚੱਲ, ਅੰਦਰ ਚੱਲ। ਲੈ, ਹਜੇ ਵੀ ਆਕੜ ਹਨਾ, ਹਜੇ ਵੀ ਅਣਖ ਪਤਾ ਨਹੀਂ ਕਾਹਦੀ ਐ ਵੀ ਨਹੀਂ ਅੰਦਰ ਨਹੀਂ ਜਾਣਾ। ਚੱਲ ਕਰਦੇ ਪਾਰਟੀ। ਲਓ ਜੀ, ਹੋ ਗਈ ਪਾਰਟੀ। ਇਹ ਪੱਠੀ ਸੀਗੀ ਤੇ ਚਲੋ ਵਧੀਆ ਹੋਇਆ ਘਰੇ ਆ ਗਈ। ਹੁਣ ਇਹਨੂੰ ਵੀ ਚਾਲੇ ਪਾ ਲਾਂਗੇ ਹਨਾ, ਮਤਲਬ ਵੀ ਡਾਂਗਾਂ 'ਚ ਪਾ ਲਾਂਗੇ, ਛੁੱਟ ਛੱਟ ਜਾਊਗੀ ਕਿਸੇ ਪਾਸੇ ਕਿ ਨਹੀਂ। ਚੌਥੇ ਦਿਨ ਬਈ। ਬਾਕੀ ਯਾਰ ਇੰਨਾ ਤਾਂ ਤੁਹਾਨੂੰ ਵੀ ਪਤਾ ਹਨਾ ਤੇ ਆਪਾਂ ਨੂੰ ਵੀ ਯਕੀਨ ਹੈ ਵੀ ਆਪਣਾ ਕਬੂਤਰ ਬਹਿੰਦਾ ਤਾਂ ਹੈ ਨਹੀਂ ਕਿਸੇ ਤੇ, ਭਾਵੇਂ ਦੀ ਲੱਖ ਛਤਰੀ ਲੱਗੀ ਪਈ ਆ ਪਿੰਡ 'ਚ, ਆਪਣੀ ਛਤਰੀ ਨਾਲ ਤਾਂ ਸੇਮ ਛਤਰੀਆਂ ਵੀ ਲੱਗੀਆਂ ਪਈਆਂ, ਕੋਸ਼ਿਸ਼ ਕਰ ਲਓ ਯਾਰ, ਆਪਣਾ ਕਬੂਤਰ ਕਿਸੇ ਤੇ ਨਹੀਂ ਬਹਿੰਦਾ ਜਾ ਕੇ। ਜੇ ਕਬੂਤਰ ਤੰਦਰੁਸਤ ਆ, ਜੇ ਬਾਈ ਚਾਂਸ ਕੋਈ ਅੰਦਰੋਂ ਉੰਨੀ ਇੱਕੀ ਕਬੂਤਰ ਨੂੰ ਫਾਲਟ ਹੈ, ਉਹ ਬੈਠ ਜੇ, ਕੋਈ ਵੱਡੀ ਗੱਲ ਨਹੀਂ। ਤੰਦਰੁਸਤ ਕਬੂਤਰ ਛੱਡਿਆ ਆਪਣਾ ਕਿਸੇ ਤੇ ਨਹੀਂ ਬਹਿੰਦਾ ਹੈਗਾ ਜਾ ਕੇ, ਠੀਕ ਹੈ। ਤੇ ਮੁੜ ਕੇ ਘਰੇ ਹੀ ਆਊਗਾ, ਕਦੋਂ ਮਰਜ਼ੀ ਆ ਜਾਏ। ਤੇ ਅੱਜ ਕਾਲੀ ਮਿਰਚ ਵੀ ਦੇਣੀ ਆ ਬਾਬਿਓ ਕਬੂਤਰਾਂ ਨੂੰ, ਇਹ ਵੀ ਭਿਉਂ ਰੱਖੀ ਹੈਗੀ, ਕਾਫੀ ਦਿਨ ਹੋ ਗਏ ਯੂਜ਼ ਨਹੀਂ ਕਰਾਈ ਸੀਗੀ ਬਈ ਕਾਲੀ ਮਿਰਚ। ਤੇ ਪਾਣੀ 'ਚ ਭਿਉਂ ਕੇ ਆਪਾਂ ਮਤਲਬ ਪਾਣੀ 'ਚ ਭਿਉਂ ਕੇ ਦਿੰਦੇ ਹਾਂ। ਬਾਕੀ ਸਾਰਿਆਂ ਦਾ ਵੀ ਆਪਦਾ ਆਪਦਾ ਹਨਾ ਅੱਡੋ ਅੱਡ ਤਰੀਕਾ। ਆਪਣਾ ਮੰਨਣਾ ਤੇ ਇਹ ਆ, ਮੰਨ ਕੇ ਚੱਲ ਵੀ ਘੱਟੋ ਘੱਟ ਕੋਈ 4-5 ਘੰਟੇ, 6 ਘੰਟੇ ਪਾਣੀ 'ਚ ਭਿੱਜੀ ਹੋਵੇ ਪਹਿਲਾਂ ਹਨਾ, ਤੇ ਮੁੜ ਕੇ ਫੇਰ ਪਾਣੀ 'ਚੋਂ ਕੱਢ ਕੇ ਦੇ ਦੇ। ਬਸ ਇੱਕ ਇੱਕ ਕਾਲੀ ਮਿਰਚ ਇੱਕ ਕਬੂਤਰ ਨੂੰ। ਤੇ ਬਦਾਮ ਬਦੂਮ ਖਾਂਦੇ ਰਹਿੰਦੇ ਆ, ਮਤਲਬ ਬਦਾਮਾਂ ਤੇ ਹੀ ਕਬੂਤਰ ਮੋਸਟਲੀ, ਤੁਹਾਨੂੰ ਪਤਾ ਹੀ ਹੈ ਸਾਰੇ, ਕਣਕ ਤਾਂ ਬਹੁਤ ਘੱਟ ਪਾਉਣੇ ਹੈਗੇ ਤੇ ਬਦਾਮਾਂ 'ਚ ਜ਼ਿਆਦਾ ਉਹ ਹੁੰਦੀ ਹੈ ਨਾ, ਵਾਈ ਜੀ ਬਾਹਲੀ ਹੁੰਦੀ ਹੈ ਮਤਲਬ, ਤੇ ਉਹ ਚੀਜ਼ ਅੰਦਰੋਂ ਮਤਲਬ ਵੀ ਥੋੜਾ ਜਿਹਾ ਫਰੈਸ਼ ਰੱਖੂਗੀ ਇਹਨਾਂ ਨੂੰ, ਤਾਂ ਕਰਕੇ ਕੋਈ 4-5 ਦਿਨਾਂ ਤੋਂ ਹਨਾ, 6 ਦਿਨਾਂ ਤੋਂ ਇੱਕ ਦਿਨ ਦੇ ਦਿਆ ਕਰੋ। ਆਪਣਾ ਸਪੇਅਰ ਵੀ ਅੰਦਰ ਆ ਗਿਆ।
ਇਹ ਬਾਹਲਾ ਟਾਈਮ, ਪਰ ਹਾਂ, ਹੁਣ ਤਾਂ ਬਾਹਰ ਕੰਮ ਹੀ ਕੋਈ ਨਹੀਂ, ਬਸ ਇੱਕ ਕਬੂਤਰੀ ਸੁੱਧਾ ਕਰਕੇ ਬਾਹਰ ਛੱਡਿਆ ਸੀ ਇਹਨੂੰ, ਹਨਾ, ਤੇ ਬਸ ਸਹੀ ਆ, ਉਹ ਆ ਗਈ। ਤੇ ਹਰੇ ਟੂਸੇ ਟਰਲ ਤੁਹਾਨੂੰ ਪਤਾ ਹੀ ਆ ਨਾ, ਉਹ ਤਾਂ ਭੱਜ ਹੀ ਗਿਆ ਨਾ, ਉਹਦਾ ਕਿਸੇ ਪਾਸੇ ਫੋਨ ਫਾਨ ਆਇਆ, ਨਾ ਪਤਾ ਲੱਗਿਆ ਵੀ ਕਿਹੜੇ ਕੂੜੇ ਪਿੰਡ ਗਿਆ, ਹਨਾ। ਬਾਕੀ ਸਵੇਰ ਦਾ ਕਬੂਤਰ ਗਿਆ ਲੰਮਾ ਹੀ ਜਾਂਦਾ ਹੁੰਦਾ ਬਾਬੇ, ਜ਼ਿਆਦਾਤਰ ਦੇਖਿਆ ਮੈਂ ਮੋਸਟਲੀ ਜਿਹੜਾ ਸੁਬਾਹ ਕਬੂਤਰ ਜਾਊਗਾ ਉਹ ਲੰਮਾ ਜਾਊਗਾ। ਜਿਹੜਾ 11 ਵਾਲੇ ਚੱਕਰ 'ਚ ਭੱਜੂ ਹਨਾ ਸੁੱਕਾ ਕਬੂਤਰ, ਉਹ ਵੀ ਔਖਾ ਹੋ ਕੇ ਭੱਜਦਾ, ਉਹ ਵੀ ਨੇੜੇ ਡਿੱਗ ਪੈਂਦਾ। ਜਿਹੜਾ ਪਾਣੀ ਪੂਣੀ ਵਾਲਾ ਕੋਈ 1-2 ਵਜੇ ਭੱਜਦਾ, ਮਤਲਬ ਨੇੜੇ ਕੋਈ 2-4 ਪਿੰਡ ਦੇ ਸੰਨ 'ਚ ਖੜ੍ਹ ਜਾਂਦੇ ਜਾ ਕੇ, ਬਾਹਲੀ ਦੂਰ ਨਹੀਂ ਜਾਂਦੇ। ਪਰ ਜਿਹੜਾ ਤੜਕੇ ਛੱਡਣ ਸਾਰ ਓਲੇ ਤੇ ਬੰਦ ਲੱਗਦਾ ਐ ਚਮਕ ਨੂੰ ਦੇਖ ਕੇ, ਉਹ ਕਬੂਤਰ ਹਮੇਸ਼ਾ ਲੰਮਾ ਹੀ ਨਿਕਲਦਾ ਹੁੰਦਾ, ਉਹ ਕਬੂਤਰ ਨੇੜੇ ਨਹੀਂ ਖੜਦਾ ਹੈਗਾ। ਤੇ ਬਸ ਆਪਾਂ ਨੂੰ ਤਾਂ ਗੱਲ ਮੁੱਕੀ ਯਾਰ ਵੀ ਐਂ ਉਮੀਦ ਹੁੰਦੀ ਆ ਹਨਾ ਵੀ ਚੱਲ ਠੱਲ ਪਾਈ ਆ ਕੋਈ, ਕੀ ਪਤਾ ਕੋਈ ਭਰਾ ਫੋਨ ਕਰ ਹੀ ਦੇਵੇ, ਪਰ ਕੋਈ ਕਰਦਾ ਹੀ ਨਹੀਂ ਪਤੰਦਰ। ਜੇ ਕੋਈ ਕਰਦਾ ਤਾਂ ਉਦੋਂ ਉਦਣ ਅਵਲ ਖਾਣੇ ਵਾਲੀ ਹੋਈ ਹਨਾ, ਉਹ ਠੱਗੀ ਜੀ ਮਾਰ ਗਿਆ ਆਪਣੇ ਨਾਲ ਭੈਣ ਦੇ ਲਗੜੇ। ਇੱਧਰ ਹਰੇ ਟੂਸੇ ਨੂੰ ਬਦਾਮ ਰੱਖ ਦਈਏ ਜੀ, ਇਹ ਖਿੱਚ ਗਿਆ ਪਾਣੀ, ਠੀਕ ਹੈ, 7 7 ਬਦਾਮ। ਤੇ ਇੱਧਰ ਇਹਨੂੰ ਵੀ ਰੱਖ ਦਈਏ ਆਪਣੇ ਹਰੇ ਗੁਲਾਬੀ ਟੂਸੇ ਨੂੰ। ਆਇਆ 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 ਪੁੱਤ। ਲਓ ਜੀ, ਇਹ ਦੋਵੇਂ ਕਬੂਤਰਾਂ ਨੂੰ ਰੱਖਦੇ ਆ ਬਦਾਮ। ਲਓ ਜੀ, ਤੇ ਇੱਧਰ ਤਿੰਨ ਹੋਰ ਕਬੂਤਰਾਂ ਨੂੰ ਬਦਾਮ ਰੱਖੇ ਬਈ। ਇੱਕ ਤਾਂ ਆਪਣਾ ਰੱਤਾ ਖੱਬੀ ਗੁਲਾਬੀ ਬਗਲ ਵਾਲਾ, ਆਇਆ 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 ਪੁੱਤ। ਇੱਕ ਆਪਣਾ ਘੰਡ ਵਾਲਾ ਹੋ ਗਿਆ, ਠੀਕ ਹੈ ਜੀ। ਖੜ ਜੋ, ਘੰਡ ਕੰਧ ਵਾਲਾ, ਆਇਆ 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 ਪੁੱਤ। ਇੱਕ ਹੋ ਗਿਆ ਆਪਣਾ ਖੱਬੀ ਗੁਲਾਬੀ ਬਗਲ ਵਾਲਾ, ਸੱਜੀ ਵਾਲਾ ਸੱਚ, ਆਇਆ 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 ਆਇਆ। ਲਓ ਮੇਰੇ ਵੀਰੋ, ਤੇ ਕਬੂਤਰ ਛੱਡ ਦਈਏ ਜੀ ਸਾਰੇ ਖੁੱਡੇ 'ਚ, ਮਤਲਬ ਛੱਡ ਤੇ ਸਾਰੇ ਖੁੱਡੇ 'ਚ। ਆ ਲਾਸਟ ਕਬੂਤਰ ਹਰੇ ਟੂਸੇ ਵਾਲਾ, ਤੇ ਇਹਨੂੰ ਵੀ ਛੱਡਦਾ ਖੁੱਡੇ 'ਚ। ਤੇ ਸਿਰਫ ਕਮਰੇ 'ਚ ਰਹਿ ਗਈਆਂ ਦੋ ਕਬੂਤਰੀਆਂ ਬਈ, ਇੱਕ ਤਾਂ ਜਿਹੜੀ 4 ਦਿਨਾਂ ਤੋਂ ਘਰੇ ਆਈ ਹੈ ਤੇ ਇੱਕ ਜਿਹੜੀ ਕਬੂਤਰੀ ਨੂੰ ਆਪਾਂ ਸਾਂਭੀ ਜਾਂਦੇ ਸੀ ਹਨਾ। ਪਹਿਲਾਂ ਤਾਂ ਇਹਦੀਆਂ ਬਿੱਠਾਂ ਚੈੱਕ ਕਰ ਲਓ ਤੁਸੀਂ, ਤੇ ਦੂਜੀ ਗੱਲ ਵੇਖੋ ਕਿੰਨੀਆਂ ਸੈੱਟ ਬਿੱਠਾਂ ਮਾਰੀ ਜਾਂਦੀ ਹੈ ਨਾ। ਦੂਜੀ ਗੱਲ ਬਈ, ਕਬੂਤਰੀ ਨੂੰ ਬਦਾਮ ਦਿੱਤੇ ਸੀ ਆਪਾਂ ਸਿਰਫ ਹੀ ਦੋ ਕੁ, ਤੇ ਟਾਈਮ ਹੋ ਗਿਆ ਹੁਣ ਲਗਭਗ 4-5 ਵੱਜ ਗਏ ਹੋਣਗੇ ਤੇ ਹਜੇ ਤੱਕ ਵੀ ਅੱਧਾ ਬਦਾਮ ਰੱਖੀ ਪਈ ਹੈ। ਹੁਣ ਤੁਸੀਂ ਆਪ ਸਿਆਣੇ ਹੋ ਜਿਹੜੇ ਭਰਾ ਬਾਜ਼ੀਆਂ ਛੱਡਦੇ ਆ ਵੀ ਐਸ ਲੋਟ ਬਈ ਕਬੂਤਰਬਾਜੀ ਉੱਡ ਜੂਗਾ ਹੈਂ। ਲਓ ਜੀ, ਆਪਣਾ ਬਣਿਆ ਪਾਣੀ ਤਾਂ ਪਿਆ ਹੀ ਰਹਿ ਜਾਂਦਾ ਮੇਰੇ ਵੀਰੋ। ਰੋਜ਼ ਚੁੰਡੀ ਖਰਾਬ ਕਰ ਦਿੰਦੇ ਆਪਾਂ, ਰੋਜ਼ ਚੁੰਡੀ ਖਰਾਬ ਕਰ ਦਿੰਦੇ ਆ। ਚਲੋ ਇਹ ਤਾਂ ਖਰਾਬ ਨਹੀਂ ਗਿਆ, ਫੜੀ ਮੁੰਡਿਆ, ਇਹ ਤਾਂ ਆਪਾਂ ਦੂਜੇ ਮੁੰਡੇ ਨੂੰ ਪਾ ਕੇ ਦੇਤਾ ਹਨਾ, ਬੋਤਲ 'ਚ ਇੱਥੇ ਹੀ ਭਿਉਂਤਾ ਸੀਗਾ। ਦੂਜਾ ਕਬੂਤਰ ਸਾਡਾ ਸੈੱਟ ਸਮਝੀ ਜਾਂਦਾ ਹੈਗਾ ਜਿਹੜਾ ਕੱਲ੍ਹ ਨੂੰ ਛੱਡਣਾ ਹਨਾ, ਉਹ ਪੂਰਾ ਇੱਕ ਨੰਬਰ ਆ। ਉਹ ਕਬੂਤਰ ਤਾਂ ਉੱਡਣਾ ਚਾਹੀਦਾ ਯਾਰ, ਤੇ ਕਬੂਤਰ ਉੱਡੂਗਾ ਉਹ ਮੈਨੂੰ ਪਤਾ। ਤੇ ਆਪਣੀ ਕਬੂਤਰੀ ਟਾਈਮ ਮੁੰਡੇ ਤੇ ਮੋਬਾਈਲ ਤਾਂ ਹੈ ਨਹੀਂ ਗਾ ਨਾ, ਖੜ ਜਾ ਇੱਕ ਮਿੰਟ, ਟਾਈਮ ਦਿਖਾਵਾਂ ਮੈਂ। ਲਓ ਜੀ, ਟਾਈਮ ਦੇਖਿਓ, 7 ਵਜਣ ਚ 10 ਮਿੰਟ ਰਹਿ ਗਏ ਤੇ ਕਬੂਤਰੀ ਨੂੰ ਆਪਾਂ ਦੋ ਬਦਾਮ ਧਰੇ ਸੀਗੇ ਬਈ ਆਪਣੀ ਨੂੰ, ਠੀਕ ਹੈ, ਕਾਲੀ ਚੀਨੀ ਨੂੰ।
ਤੇ ਹਜੇ ਅੱਧਾ ਬਦਾਮ ਰੱਖੀ ਪਈ ਆ ਬਈ। ਜੇ ਤੁਹਾਨੂੰ ਐਂ ਲੱਗਦਾ ਹਨਾ ਵੀ ਗੱਪ ਮਾਰਦਾ, ਤਾਂ ਮੈਂ ਪਲਟਾ ਕੇ ਵੀ ਦਿਖਾ ਦਿੰਦਾ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਦੋ ਬਦਾਮਾਂ 'ਚ ਯਾਰ ਬਈ ਯਾਰ ਅੱਧਾ ਬਦਾਮ ਯਾਰ, ਬਸ ਇਹ ਤਾਂ ਕਿਸੇ ਦਾ ਕੁਝ ਕੀਤਾ ਕਰਾਇਆ ਯਾਰ, ਕਿ ਦੇਵੀ ਦੇਵਤਿਆਂ ਦੇ ਮੁੰਡਿਆ ਐਂ ਓਏ?
ਹਾਂ।
ਕਿਸੇ ਦਾ ਕੁਝ ਕੀਤਾ ਕਰਾਇਆ ਕਿ ਦੇਵੀ ਦੇਵਤਿਆਂ ਦੀ ਹੈ? ਹੁਣ ਤੁਸੀਂ ਆਖੋਗੇ ਯਾਰ ਕੰਮ ਡਾਊਨ ਹੋ ਜਾਂਦਾ, ਕਦੇ ਚੰਗਾ ਹੋ ਜਾਂਦਾ ਹਨਾ। ਕੀ ਨਜ਼ਰ ਲੱਗੀ ਹੋਈ ਹੈ? ਨਜ਼ਰ ਕਿਵੇਂ ਲੱਗ ਜੂ? ਏਡੇ ਕਾਲੇ ਮੂੰਹ ਵਾਲੇ ਤਾਂ ਇੱਥੇ ਫਿਰਦੇ ਰਹਿੰਦੇ ਹਾਂ ਅਸੀਂ, ਸਾਨੂੰ ਐ ਮੂੰਹ ਵੇਖ ਕੇ ਐ ਨਜ਼ਰ ਕਿਵੇਂ ਲੱਗ ਸਕਦੀ ਹੈ ਯਾਰ? ਕਮਾਲ ਹੋਈ ਪਈ ਹੈ, ਹੈਂ। ਇੱਕ ਮਿੰਟ ਮਾੜਾ ਜਿਹਾ ਬਾਹਰ ਭੇੜ ਮੁੰਡਿਆ। ਬਈ ਆਪਣੀ ਕਬੂਤਰੀ ਆ, ਇੱਕ ਕਬੂਤਰੀ ਰਹਿ ਗਈ ਸਿਰਫ ਐਂਟਰੀ ਵਾਲੀ ਬਾਈ ਕੱਢਣ ਨੂੰ, ਆਹ ਟੂਸੇ ਡੰਡੇ ਵਾਲੀ, ਠੀਕ ਹੈ। ਤੇ ਇਹਦਾ ਹਾਲ ਦਿਖਾਵਾਂ ਤੁਹਾਨੂੰ ਕੀ ਹੋਇਆ ਪਿਆ। ਇਹਨੇ ਕੱਲ੍ਹ ਵਾਲੇ ਬਦਾਮ ਨਹੀਂ ਖਿੱਚੇ ਪਹਿਲਾਂ ਤਾਂ, ਕੱਲ੍ਹ ਵਾਲਾ ਡੇਢ ਬਦਾਮ ਰੱਖੀ ਪਈ ਸੀ। ਤੜਕੇ ਨੂੰ ਮੈਂ ਚਾਰ ਬਦਾਮ ਫੇਰ ਧਰਤੇ, ਚਾਰਾਂ ਚੋਂ ਅੱਧਾ ਚੁੱਕਿਆ, ਲਗਭਗ ਤਿੰਨ ਬਦਾਮ ਹੋ ਗਏ ਇਹਦੇ ਅੰਦਰ, ਮਤਲਬ ਵੀ ਤਿੰਨ ਕੁ ਬਦਾਮ ਸੀਗੇ ਅੰਦਾਜ਼ੇ ਨਾਲ, ਠੀਕ ਹੈ। ਤੇ ਉਹਦੀ ਪਾਣੀ ਪੀਤਾ ਡੱਕ ਕੇ, ਤੇ ਕੱਲੀਆਂ ਪਾਣੀ ਵਾਲੀਆਂ ਬਿੱਠਾਂ ਮਾਰੀ ਜਾਂਦੇ। ਦੇਖੋ ਤੁਹਾਡੇ ਸਾਹਮਣੇ ਵਾਲਾ ਲਾਈਵ ਹੈ ਆ, ਪਾਣੀ ਵਾਲੀਆਂ ਬਿੱਠਾਂ ਮਾਰੀ ਜਾਂਦੇ, ਕੱਲੀਆਂ ਇੱਥੇ ਬੈਠੀ ਹੁੰਦੀ ਹੈ ਇਹ, ਪੱਕਾ ਟਿਕਾਣਾ ਇਹਦਾ। ਤੇ ਜਿਹੜੇ ਬਦਾਮ ਹੈ ਉਹ ਤੋੜਦੀ ਨਹੀਂ, ਬਦਾਮ ਪੋਟਾ ਰੋਕੀ ਪਈ ਹੈ, ਉਹ ਵੀ ਸਮਝੋ ਬਾਹਰ ਹੋਈ ਪਈ ਗੱਲ ਹਨਾ। ਚਲੋ ਕੋਈ ਨਾ, ਦਿੱਤੀ ਐ ਤਾਂ ਪਾਵਰ ਜੈਲ ਹਾਈ ਟੈਕ ਤੇ ਕਾਲੀ ਮਿਰਚ। ਤੇ ਕੱਲ੍ਹ ਤੀਕਰ ਜੇ ਇਹ ਵੀ ਢਾਈ ਤਿੰਨ ਬਦਾਮ ਨਾ ਖਿੱਚੇ ਨੇ ਹਨਾ, ਪੋਟਾ ਨਾ ਚੱਲਿਆ, ਇੱਕ ਹਿਸਾਬ ਤੇ ਕਬੂਤਰੀ ਇਹ ਵੀ ਖਰਾਬ ਹੈ ਫਿਰ ਆਪਣੀ ਹਨਾ। ਮਗਰ ਕਿਹੜੇ ਰਹਿ ਗਏ ਬਈ? ਮਗਰ ਨਵਿਆਂ ਤੇ ਉਮੀਦਾਂ, ਤੇ ਨਵੇਂ ਮੈਨੂੰ ਪਤਾ ਹੈ ਆਪਣੀ ਕਿਸਮਤ ਮੌਕੇ ਤੇ ਜਾ ਕੇ ਜਮਾਂ ਨਵੇਂ ਖਰਾਬ ਹੋ ਜਾਣਗੇ। ਆਪਣਾ ਸਾਰਾ ਸੀਜ਼ਨ ਐਤਕੀ ਐਂ ਲੰਘ ਜਾਣਾ ਯਾਰ, ਪਤਾ ਹੀ ਨਹੀਂ ਯਾਰ। ਐਤਕੀ ਇੰਨੀ ਤਿਆਰੀ ਕੀਤੀ, ਇੰਨੀ ਯਾਰ ਸਾਰਾ ਕੁਝ ਕੀਤਾ ਹਨਾ, ਤੇ ਐਤਕੀ ਬਹੁਤ ਜ਼ਿਆਦਾ ਫਾਲਟ ਪਿਆ ਕਬੂਤਰਾਂ ਬਾਬਾ, ਇੰਨਾ ਜ਼ਿਆਦਾ ਹਨਾ ਵੀ ਮੰਨ ਕੇ ਚੱਲਦਾ ਚਿੱਤ ਹੀ ਕੋਈ ਹੋਰ ਬੰਦਾ ਹੁੰਦਾ ਨਾ ਛੱਡ ਦਿੰਦਾ ਖਹਿੜਾ, ਕਹਿੰਦਾ ਯਾਰ ਵੀ ਛੱਡ ਪਰਾਂ ਹਨਾ, ਕਿਉਂ ਭਕਾਈ ਕੀਤੀ ਹੈ, ਚਿੱਤ ਚੱਲ ਜਾਂਦਾ ਅਗਲੇ ਦਾ। ਅਬ ਮੈਂ ਫਿਰ ਵੀ ਬੇਸ਼ਰਮ ਹੋ ਕੇ ਲੱਗਿਆ ਪਿਆ ਯਾਰ, ਮੈਨੂੰ ਆਇਆ ਯਾਰ ਫਿਰ ਵੀ ਕੀ ਪਤਾ ਹਨਾ ਬਾਬਾ ਕਿਰਪਾ ਕਰੇ ਕਬੂਤਰ ਤੰਦਰੁਸਤ ਹੋ ਜਾਣ ਕਿਸੇ ਹਿਸਾਬ ਤੇ ਕੇਰਾਂ ਹਨਾ। ਕੋਈ ਇੱਕ ਕਬੂਤਰ ਆਪਣਾ ਸਹੀ ਬਾਜੀ ਛੁੱਟ ਜੇ ਨਾ ਸਾਂਭ ਕੇ ਤੰਦਰੁਸਤ ਹੋ ਕੇ ਹਨਾ, ਆਪਾਂ ਕੋਈ ਮਾਣ ਹੰਕਾਰ ਨਾਲ ਨਹੀਂ ਕਹਿੰਦੇ, ਤੇ ਪੜਾਕੇ ਵੇਖੋ ਪੈਂਦੇ ਫਿਰ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ। ਆ ਜਾਓ ਓਏ ਸ਼ੇਰੋ। ਤੇ ਉਦੋਂ ਬਾਅਦ ਰੱਖੀਏ ਜੀ ਵੱਡੀਆਂ ਕਬੂਤਰੀਆਂ ਨੂੰ। ਆਇਓ, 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 ਆਇਓ ਪੁੱਤ। ਲਓ ਜੀ, ਤੇ ਬਈ ਇਹਨੂੰ ਬਦਾਮ ਧਰ ਦਿੰਦੇ ਹਾਂ ਗੱਲ ਮੁੱਕੀ ਹੁਣ ਸਾਂਭਣ ਵਾਲੀ ਕਬੂਤਰੀ ਨੂੰ, ਨਹੀਂ ਉੱਡਦੀ ਪਤਾ ਹੀ ਆਪਾਂ ਨੂੰ ਕੀ ਫਾਇਦਾ, ਐਵੇਂ ਧੱਕਾ ਥੋੜਾ ਕਰਨਾ ਯਾਰ। ਤੇ ਪੈਸਿਆਂ ਦਾ ਕੋਈ ਚੱਕਰ ਨਹੀਂ ਹਨਾ ਵੀ ਪੈਸੇ, ਪਰ ਰੌਲਾ ਆ ਯਾਰ ਬਈ ਰੋਜ਼ ਰੋਜ਼ ਹਨਾ, ਤੁਸੀਂ ਆਪ ਸਿਆਣੇ ਹੋ, ਹਾਰ ਕੇ ਆਉਣਾ ਵੀ ਔਖਾ ਹੈ। ਚਲੋ ਆਪਾਂ ਤਾਂ ਬੇਸ਼ਰਮ ਹੈ। ਤੇ ਆਹ ਕਬੂਤਰੀ ਨੂੰ ਵੀ ਰੱਖ ਦੇ ਬਈ ਜਿਹੜੀ 4 ਦਿਨਾਂ ਤੋਂ ਆਈ ਹੈ। ਆਇਆ, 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 ਆਇਆ ਪੁੱਤ। ਲਓ ਜੀ, ਇਹਨੂੰ ਰੱਖ ਦੇ ਬਦਾਮ। ਤੇ ਹਾਂ ਫਿਰ ਮੁੰਡਿਆ, ਕਿੱਧਰ ਚੱਲਣਾ?
ਬਾਦਲ।
ਬਾਦਲ, ਬਾਦਲ ਕੀ ਰੱਖਿਆ?
ਗੇੜੀ ਲਾਉਣ।
ਗੇੜੀ ਲਾਉਣ ਨਹੀਂ, ਖਾਣ ਪੀਣ ਕਿਹਾ ਕਰ। ਹਾਂ, ਆਇਓ ਚੱਲ ਕੇ। ਕੋਡ ਵਰਡ ਸਮਝਿਆ ਕਰਨਾ ਤੂੰ। ਉਹ ਦੂਜਾ ਕਿੱਧਰ ਗਿਆ? ਓ ਛੋਟੇ, ਤੂੰ ਤਾਂ ਨਹੀਂ ਆਂਦਾ ਸਾਡੇ ਨਾਲ? ਹੈਂ? ਤੂੰ ਨਹੀਂ ਆਂਦਾ ਨਾ? ਲਓ ਜੀ, ਚੱਲ ਪਏ ਆ ਬਾਦਲ ਨੂੰ। ਠੀਕ ਹੈ, ਹੋ ਗਈ ਟੋਲੀ ਤਿਆਰ। ਹਾਂ ਮੁੰਡਿਆ, ਤੂੰ ਕੀ ਕਹਿਣਾ ਚਾਹੁੰਦਾ ਕੈਮਰੇ 'ਚ ਵੇਖ?
ਕੀ ਕਹਿਣਾ ਚਾਹੁੰਦਾ ਹੈ? ਚੱਲ ਪਏ ਜੀ ਘਰ ਨੂੰ। ਹੈ ਨੀ ਚਾਕਲੇਟ ਕਿੱਥੇ ਹੈ? ਓਕੇ, ਤੂੰ ਮੁੰਡਿਆ ਕੀ ਲੈਂਦਾ ਹੈ? ਇਹ
ਆ ਗਿਆ, ਮੈਂ ਕੀ ਲੈਣਾ ਸੀ?
ਪਰ ਜਿਹੜੀ ਤੇ ਚੀਜ਼ ਤੈਨੂੰ ਚਾਹੀਦੀ ਉਹ ਹੈ, ਤੈਨੂੰ ਦਵਾਈ ਨਹੀਂ ਹੈ ਨਾ ਮਿਲਦੀ।
ਦਵਾਈ ਨੇ।
ਕਰ ਤੂੰ ਹੱਲ, ਤੂੰ 10 ਦਿਨ ਰਹਿ ਮੇਰੇ ਨਾਲ, ਆਪਾਂ ਗੱਟੇ ਭਰ ਦਿਆਂਗੇ, ਟੈਨਸ਼ਨ ਨਾ ਲੈ, ਤੇਰਾ ਮਾਮਾ ਤੈਨੂੰ ਪਤਾ ਨਹੀਂ ਕੀ ਚੀਜ਼ ਹੈ। ਹਾਂ, ਬੇਫਿਕਰ ਰਹਿ ਕਰ ਤੂੰ। ਹਾਂਜੀ ਮੇਰੇ ਵੀਰੋ, ਆ ਗਏ ਸੀ ਇੱਧਰਲੇ ਘਰੇ ਰੋਟੀ ਰੂਟੀ ਖਾ ਕੇ ਬਈ। ਤੇ ਇਹ ਦੋਵੇਂ ਕਬੂਤਰਾਂ ਨੂੰ ਛੱਡ ਦਈਏ ਭਾਈ ਖੁੱਡੇ 'ਚ। ਕਾਲੀ ਚੀਨੀ ਆਪਣੀ ਸਾਂਭਣ ਵਾਲੀ ਹਨਾ, ਬਹੁਤ ਵਧੀਆ ਖੰਡ ਉੱਡ ਗਈ ਬਾਈ, ਤੂੰ ਬੈਠ ਖੁੱਡੇ 'ਚ। ਤੇ ਇੱਕ ਇਹ ਬਈ ਜਿਹੜੀ ਆਪਣੀ 4 ਦਿਨਾਂ ਤੋਂ ਘਰੇ ਆਈ ਆ ਹਨਾ। ਆ ਜਾ ਖੰਡ ਤੂੰ ਵੀ, ਕੋਈ ਚੱਕਰ ਵਾਲੀ ਗੱਲ ਨਹੀਂ, ਕਰਕੇ ਸਿੱਧੀ ਤੇ ਵੇਖਾਂਗੇ ਬਾਜੀ ਤੇਰੇ ਨਾਲ। ਚੱਲ ਖੰਡ ਬੈਠ ਅੰਦਰ ਲੈ। ਹਾਏ ਹਾਏ, ਚਾਲ 'ਚ ਹੀ ਫਰਕ ਪੈ ਗਈ ਤੇ ਚਾਲ ਹੀ ਐਂ ਹੋ ਗਈ ਵਿਚਾਰੇ ਦੀ 4 ਦਿਨ ਬਾਹਰ ਰਹਿ ਕੇ ਹਨਾ। ਬਾਕੀ ਪੱਖਾ ਲੱਗਿਆ ਪਿਆ ਬਈ, ਓਕੇ ਆ। ਪਾਣੀ ਪੂਣੀ ਕਬੂਤਰਾਂ ਨੂੰ ਹੁਣ ਲਾਈਟ ਛੱਡੀ ਸੀ, ਆਪਾਂ ਪੀ ਲਿਆ ਇੱਕ ਵਾਰੀ ਇਹਨਾਂ ਨੇ ਸਾਰਿਆਂ ਨੇ, ਆਪਾਂ ਲਾਈਟਾਂ ਬੰਦ ਕਰ ਦਿੰਨੇ ਆ। ਲਓ ਜੀ, ਤੇ ਇਧਰਲੇ ਕਬੂਤਰਾਂ ਨੂੰ ਦਾਣੇ ਪਾ ਦਈਏ ਵੀ ਆਪਣੇ ਬੈਠਕ ਵਾਲਿਆਂ ਨੂੰ। ਆਜੋ ਪੁੱਤ ਓਏ, ਖਾ ਲਓ। ਤੇ ਆਪਣਾ ਸਪੇਅਰ ਲਾ ਲਿਆ ਜੀ ਬਈ ਥੱਲੇ, ਉਹ ਵਿਚਾਰਾ ਬਾਹਰ ਹੀ ਬੈਠਾ ਹਜੇ। ਲਓ ਜੀ, ਤੇ ਇੱਧਰ ਵਾਟਰ ਵੀ ਬਈ ਜਮਾਂ ਮੁੱਕਿਆ ਪਿਆ। ਓ ਮਾਈ ਗੌਡ ਬਾਬੇ, ਉਹ ਆਪਣਾ ਧਿਆਨ ਕਿੱਥੇ ਆ? ਖੜ ਜੋ ਵੀ, ਇਹਨੂੰ ਹੋਰ ਪਾਣੀ ਲਿਆ ਕੇ ਪਾਵਾਂ ਯਾਰ ਮੈਂ। ਆ ਗਏ ਇੱਧਰਲੇ ਘਰੇ ਜੀ, ਨਹਾਈ ਧੋਈ ਕਰਕੇ ਫਰੈਸ਼ ਹੋ ਕੇ ਸਾਰੇ ਕੰਮ ਧੰਦੇ ਤਾਂ ਨਹੀਂ ਨਿਬੜੇ ਹਜੇ ਬਈ ਯਾਰ, ਬਦਾਮ ਬਦੂਮ ਭਿਉਣੇ ਆ, ਕੰਮ ਤਾਂ ਹਜੇ ਕਈ ਕਰਨ ਵਾਲੇ ਪਏ ਆ। ਤੇ ਟਾਈਮ ਦੇਖੋ ਬਈ, 10:30, ਨਹੀਂ, 10:30 ਤੋਂ 10 ਮਿੰਟ ਉੱਤੇ ਹੋ ਗਏ, ਠੀਕ ਹੈ। ਤੁਸੀਂ ਐਂ ਦੇਖ ਲਓ ਵੀ ਹਜੇ ਮੈਨੂੰ 11 ਵੱਜ ਜਾਣਗੇ, ਫਿਰ ਕਿਤੇ 12 ਵਜੇ ਸੌਂਗਾ, ਫਿਰ 7 ਵਜੇ 6 ਵਜੇ ਫਿਰ ਟਾਈਮ ਨਾਲ ਉੱਠਣਾ ਹੁੰਦਾ ਹਨਾ। ਬਹੁਤ ਜ਼ਿਆਦਾ ਬਿਜ਼ੀ ਲਾਈਫ ਆਪਣੀ ਬਾਤ। ਤੇ ਹੁਣ ਲਗਭਗ ਸਾਰਾ ਕੰਮ ਕਲੀਅਰ ਆ ਬਈ ਅੱਜ ਦੀ ਘੜੀ, ਠੀਕ ਆ। ਉਹ ਸਾਹਮਣੇ ਦੇਖੋ ਰੱਖਤਾ ਕਬੂਤਰਾਂ ਵਾਸਤੇ ਪਾਣੀ ਬਾਹਰ ਹਨਾ, ਠੰਡਾ ਹੋ ਜਾਂਦਾ ਰਾਤ ਨੂੰ। ਬਦਾਮ ਵੀ ਬਾਹਰ ਰੱਖ ਤੇ ਭਿਉਂ ਕੇ, ਤੇ ਬਿਸਤਰਾ ਬੁਸਤਰਾ ਕਾਇਮ ਕਰ ਲਿਆ ਆਪਾਂ। ਬਸ ਇੱਕ ਚੀਜ਼ ਨਹੀਂ ਯਾਰ ਥਿਆ ਰਹੀ ਮੈਨੂੰ, ਏਅਰਪੋਡਸ ਪਤਾ ਨਹੀਂ ਕਿੱਥੇ ਰੱਖਤੇ ਯਾਰ ਮੈਂ ਹਨਾ, ਉਹ ਭਾਲੀ ਜਾਂਦਾ ਮੈਨੂੰ ਐਂ ਲੱਗਦਾ ਘਰੇ ਰਹਿ ਗਏ ਬਈ। ਚਲੋ ਇੱਕ ਗੇੜਾ ਹੋਰ ਘਰੇ ਲਾ ਆਉਣੇ ਆ। ਟਾਈਮ ਦੇਖੋ ਜੀ, ਉਹੀ ਗੱਲ ਨਾ, ਬਸ 11 ਦੇ ਨੇੜੇ ਹੀ ਹੋ ਚੱਲੇ ਆਪਾਂ ਤੁਰਦੇ ਫਿਰਦੇ। ਹਾਂਜੀ ਬਾਬੇ, ਉਹ ਕਰਦੀ ਬਈ ਵਲੌਗ ਦੀ ਐਂਡਿੰਗ ਤੇ ਟਾਈਮ ਦੇਖ ਲਓ, ਤੁਹਾਨੂੰ ਜਿਹੜਾ ਦੱਸਿਆ ਸੀ ਨਾ, ਲਗਭਗ ਸੌਣ ਦਾ ਟਾਈਮ ਆਪਣਾ ਉਹੀ ਹੋ ਜਾਂਦਾ ਭਾਈ। ਇੱਕ ਮਿੰਟ ਜਗੀ ਮਾੜਾ ਜਿਹਾ, ਖੜ ਜਾ, ਕਿੰਨੇ ਵੱਜ ਗਏ ਭੈਣ ਦੇ ਲਗੜੇ ਦੇ? ਵੱਜ ਗਏ ਭਾਈ 12 ਵੱਜਣ ਚ 20 ਮਿੰਟ ਰਹਿ ਗਏ ਸਿਰਫ। ਓਕੇ ਆ, ਬਸ ਠੀਕ ਆ। ਫੋਨ ਆ ਗਿਆ ਸੀ ਵਿੱਚ ਨਾ, ਪਤਾ ਹੀ ਨਹੀਂ ਲੱਗਿਆ। ਸੁਖਜਿੰਦਰ ਦਾ ਆਇਆ ਸੀ ਆਪਣੇ ਮਿੱਤਰ ਪਿਆਰੇ ਦਾ, ਐਵੇਂ ਗਲਤ ਨਾ ਸਮਝਿਆ ਕਰੋ। ਹੋਰ ਆਪਾਂ ਨੂੰ ਅੱਧੀ ਰਾਤ ਨੂੰ ਕਿਹਨੇ ਫੋਨ ਲਾਉਣਾ ਬਈ ਹਨਾ। ਤੇ ਹੁਣ ਚਲੋ ਛੱਡੋ, ਬਸ ਠੀਕ ਆ ਹਨਾ, ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ ਹੈਗਾ। ਹੋਪ ਸੋ ਕਬੂਤਰ ਵਿਹਲੇ ਹੋਣ, ਨਾ ਹੋਏ ਕੋਈ ਚੱਕਰ ਨਹੀਂ, ਨਹੀਂ ਉਡਾਉਂਦੇ ਆ ਗਈ ਬਾਹਲੀਆਂ ਉਮੀਦਾਂ ਜਿਹੀਆਂ ਰੱਖਣੀਆਂ ਛੱਡਤੀਆਂ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ ਬਈ। ਓਕੇ ਜੀ, ਬਾਏ ਬਾਏ ਸਾਰੇ ਵੀਰਾਂ ਨੂੰ।